ਅੱਖੀਆਂ ਨੂੰ ਆਪੇ ਪੜ ਲੈ।
ਹਾਂਜੀ।
ਝਿੜਕਦੇ ਆ।
ਕਿਆ ਕਹਿੰਦਾ?
ਕਹਿੰਦਾ ਮੈਨੂੰ ਰਸਗੁੱਲੇ ਦੀ ਗਾਲੀ ਨਾਲ ਝਿੜਕਦੇ ਆ।
ਅਸਲਾ ਲੈ ਆਇਆ।
ਅਸਲਾ ਲੈ ਆਇਆ ਬਾਈ, ਇਹ ਫਾਇਰ ਕਰਨੇ ਨੇ ਹੁਣ।
ਪੂਰੀ ਪੰਮੂ ਨੂੰ ਅਸਲਾ ਤੈ ਦਵਾਇਆ।
ਅਸਲਾ ਚੱਕੀ ਫਿਰਦਾ, ਮੈਂ ਲੋੜ ਪੈ ਗਈ ਫਿਰ ਚਲਾਉਣਾ ਮੈਂ। ਹਾਂ, ਉਹਦੇ ਡੱਬ 'ਚ ਪਾਈ ਫਿਰਦਾ।
ਡੱਬ ਜਵਾਈ ਫਿਰਦਾ ਬਾਈ, ਗੱਲ ਤਾਂ ਹੋਈ ਐ।
ਹੁਣ ਤੂੰ ਤਾਂ ਦੱਬਦਾ, ਉਹ ਨਹੀਂ ਦੱਬਦਾ। ਉਹ ਨਹੀਂ ਦੱਬਦਾ, ਤੂੰ ਦੱਬਦਾ।
ਤੂੰ ਦਬਦਾ ਪੂਰੀ ਆ ਮੁੰਡਾ ਚੌਲਾਂ ਦਾ ਵੈਰੀ ਐ।
ਟਰਾਲਾ ਦੇਖ ਲੈ, ਰੇਤੇ ਦੇ ਮਗਣਾ ਗੇਰੀ ਬੈਠਾ ਏ।
ਅਰੇ ਤੇਰੇ ਟਰਾਲੇ ਮਗਰ ਟੀਸੀ ਲਾਈ ਆ।
ਇਹ ਖਾ ਪੀ ਕੇ ਅੰਨੇ ਹੋਏ।
ਰੇਤਰੇ ਟਰਾਲੇ ਮਗਰ ਟੀਸੀ ਲਾਈ ਵੀ ਕਹਿੰਦਾ।
ਰਾਜਮਾ।
ਪੂਰੀ ਰਸ ਪਲਾਉਣਾ ਬਾਰ ਦੋ ਗਲਾਸ ਨਾ, ਬਾਅਦ ਮਾ ਦੋ ਗਲਾਸ ਰਸ ਦੇ ਪਾਉਣੇ।
ਰਾਜਮਾ ਹੀ ਪਾਈ ਬੈਠਾ। ਤਿੰਨ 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 ਪੀਣੇ ਕਹਿੰਦਾ।
ਤਿੰਨ ਗਲਾਸ ਰਸ ਦੇ ਪੀਣੇ।
ਇਹ ਖਾ ਪੀ ਕੇ ਅੰਨੇ ਹੋ ਜਾਂਦੇ। ਚੱਕ ਲੈ ਜਾਂਗੇ, ਕੋਈ ਗੱਲ ਨਹੀਂ, ਪਿੰਡ ਦੇ ਹੀ ਆ। ਚੱਕ ਲੈ, ਫਿਕਰ ਨਾ ਕਰੀ ਤੇਰੇ ਨਾਲ ਪਿੰਡ ਦੇ ਹੀ ਆ।
ਚੱਕ ਲੈ ਜੂਗਾ, ਪਿੰਡ ਦਾ ਹੀ ਆ। ਬਸ ਠੀਕ ਆ।
ਮੋਢਾ ਲਾ ਲੈ ਜਾਣਾ। ਹੋਰ ਪਾ ਲਾ ਫਿਰ ਇੰਨੇ ਕੁ। ਆ ਪਾ ਲਾ, ਦਬੀ ਨਾ, ਦਬੀ ਨਾ ਬਸ।
ਲੈ, ਅੱਖੀਆਂ ਨੂੰ ਆਪੇ ਪੜ ਲੈ।
ਤੇਰੇ ਲਈ ਵੇ ਮੈਂ ਰੱਖੀਆਂ ਉਹ ਥਾਵਾਂ ਜਿੱਥੇ ਬਹਿ ਕੇ, ਬਹਿ ਕੇ ਵੇ ਤੈਨੂੰ ਤੱਕਣਾ, ਤੱਕਣਾ ਵੇ ਮੇਰਿਆ ਸੱਜਣਾ। ਸੁਣ ਸੋਹਣਿਆ ਵੇ ਮੇਰੇ ਕੋਲ ਕੋਲ ਤੂੰ ਇੰਜ ਦੂਰ ਦੂਰ ਜਾਵੇਂ, ਮੇਰਾ ਦਿਲ ਨਾ ਲੱਗੇ।
ਕਦਰ ਪਤਾ ਉਦੋਂ ਲੱਗੇ।
ਲੈਟ ਲਿਆ, ਲੈਟ ਲਿਆ। ਬੈਠੇ ਆ, ਬੈਠੇ ਬੈਠੇ ਆ ਜੀ। ਆਓ ਦੇਖ ਬੈਠੇ। ਚਲੋ ਬੈਠੋ, ਚਲੋ ਸ਼ਾਬਾਸ਼, ਚਲੋ ਬੈਠੋ, ਸ਼ਾਬਾਸ਼। ਕੋਈ ਨੀ, ਕੋਈ ਨੀ, ਕੋਈ ਨੀ, ਹੌਲੀ ਹੌਲੀ ਆਰਾਮ ਨਾਲ। ਚਲੋ ਚਲੋ ਸ਼ਾਬਾਸ਼।
ਮਾਟੀ ਕਿਰਪਾਨ ਇੱਥੇ ਰੱਖੀ, ਸੈੱਟ ਕਰ ਦੇ ਲਹਿੰਗਾ ਆਰਾਮ ਨਾਲ ਜੀ। ਠੰਡ ਲੱਗੂ ਪੁੱਤ, ਹੌਲੀ ਹੌਲੀ ਚੱਲੀ ਬਾਈ।
ਗੇਰ ਦੇ ਥੋੜੇ
ਇਹਨੂੰ ਵੀ ਦਿਖਾਈ ਖੜਾ।
ਲਓ ਜੀ ਬਾਈ, ਸ਼ਾਮ ਨੂੰ ਕਹਿੰਦੇ ਹੋ ਤਾਂ ਹਨੇਰਾ ਹੀ ਗਿਆ ਸਾਨੂੰ। ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਤੇ ਅੱਧੇ ਕੁ ਰਿਸ਼ਤੇਦਾਰ ਘਰ ਨੂੰ ਚਲੇ ਗਏ, ਅੱਧੇ ਕੁ ਰਹਿ ਗਏ। ਬਾਕੀ ਸਾਡਾ ਇੱਕ ਭਾਣਜਾ ਰਹਿ ਗਿਆ। ਹਾਂਜੀ ਬਾਈ, ਠੀਕ ਹੈ?
ਹੋਰ ਬਾਈ ਜੀ, ਠੰਡ ਬਹੁਤ ਹੈ।
ਠੰਡ ਬਹੁਤ ਹੈ ਬਈ, ਕੋਠੇ ਪਰ ਆਏ ਆ, ਐਂ ਲੱਗਦਾ ਵੀ ਸ਼ਿਮਲੇ ਪਹੁੰਚ ਗਏ। ਐਂ ਦੱਸ ਬਾਈ, ਪ੍ਰੋਗਰਾਮ ਮੈਂ ਭੁੱਖਾ ਤਾਂ ਨਹੀਂ ਰਿਹਾ?
ਨਾ, ਪੂਰੀ ਓਕੇ ਰਿਪੋਰਟ।
ਪੂਰੀ ਓਕੇ ਰਿਪੋਰਟ ਰਹੀ। ਬਾਕੀ ਬਾਈ ਪਿੰਡ ਵਾਲੀ ਮੋਟਰ ਨੇ ਸਾਡੀ ਨੇ ਇੰਨਾ ਕੁ ਕੰਮ ਸਾਂਭਿਆ ਵੀ ਅੱਧੇ ਬੰਦੇ ਬਦਲ ਬਦਲ ਕੇ ਮੋਟਰ 'ਤੇ ਗੇੜਾ ਮਾਰ ਕੇ ਆਈ ਗਏ।
ਕੁਰਸੀਆਂ ਤੇ ਤਾਂ ਕੋਈ ਬੈਠੇ ਨਹੀਂ, ਮੋਟਰ ਤੇ ਦੀ ਸਾਰੇ।
ਹੈਂ, ਮੋਟਰ ਪਰ ਜੀ ਲਾ ਰੱਖਿਆ ਮੋਟਰ ਨੇ ਬਾਈ। ਪਿੰਡ ਦਾ ਵਿਆਹ ਦਾ ਵੀ ਫਾਇਦਾ ਹੈ।
ਹੂੰ।
ਤੇ ਬਾਕੀ ਜਸ਼ਨ ਵੀ ਲੰਘ ਗਏ, ਬੂਆ ਦਾ ਮੁੰਡਾ ਵੀ ਲੰਘ ਗਿਆ।
ਉਹ ਵੀ ਚਲੇ ਗਏ।
ਇਹ ਹੁਣ ਵਿਚਾਰੇ ਇੱਕ ਦਿਨ ਹੋਰ ਲਾ ਕੇ ਜਾਉਂਗੇ, ਇਸ ਤਾਂ ਕਹਿੰਦੇ 2 ਦਿਨ ਕਿ ਕੱਲ੍ਹ ਨੂੰ ਚਲੇ ਜਾਣਾ।
ਕੱਲ੍ਹ ਨੂੰ ਚਲੇ ਜਾਵਾਂਗਾ, ਬਾਕੀ ਦੇਖਦੇ ਹਾਂ।
ਬਾਕੀ ਦੇਖਦੇ ਆ, ਬੂਆ ਦਾ ਮੁੰਡਾ ਡਿਮਾਂਡ ਪਾ ਕੇ ਗਿਆ ਤਾਂ ਕਹਿੰਦਾ ਕੱਲ੍ਹ ਨੂੰ ਮੇਰੇ ਪਿੰਡ ਨੂੰ ਆ ਜਿਓ, ਪਰ ਨਹੀਂ। 3 ਦਿਨ ਹੋ ਗਏ,
ਔਖਾ। ਤਿੰਨ, ਤੀਜਾ ਦਿਨ ਅੱਜ।
ਦੋ, ਹਾਂ ਤੀਜਾ ਦਿਨ ਹੈ ਭਾਈ। ਤੇ ਤੇਰੇ ਤਾਏ ਨੇ ਡੰਗਰ ਰੱਖੇ ਵੇ?
ਹੂੰ।
ਕਾਕੇ ਵੀਰ ਨੇ ਬਾਈ ਡੰਗਰ ਬੱਚਾ ਰੱਖਿਆ ਵਾ, ਉੱਥੇ ਵੀ ਜਾਣਾ, ਉਹ ਵੀ ਦੇਖਦਾ ਵਾ। ਖੇਤੀ ਮੁੰਡਾ ਹੀ ਕਰਦਾ, ਸ਼ੌਂਕ ਇਹਨੂੰ ਹੈ। ਟਰੈਕਟਰ ਲਿਆ ਦਾ 855, ਕਿਵੇਂ ਚੱਲਦਾ?
ਹੂੰ। ਉਹ ਵਧੀਆ ਚੱਲਦਾ।
ਖਿੱਚਦਾ 11 ਹਲ?
ਪੂਰੇ।
ਪੂਰੇ। ਪਰ 11 ਹਲ ਖਿੱਚਦਾ ਹੈਗਾ ਏ। ਇਹਨੇ ਇੰਸਟਾਗ੍ਰਾਮ ਪਰ Jagga boss ਫੋਲੋ ਕਰਿਆ ਪਿਆ, ਉਹ ਥੋੜਾ ਜ਼ੋਰ ਜ਼ਿਆਦਾ ਦਿਖਾ ਦਿੰਦੇ ਇਹਨੂੰ। ਰੀਲਾਂ ਹੁੰਦੀਆਂ ਕਮਾਰ ਮਾਰ
ਹੂੰ। ਲੈ, ਬਹੁਤ ਚੜਦਾ ਬੈਂਚ।
ਰੀਲਾਂ ਥੋੜਾ ਜਿਹਾ ਕੰਮ ਖਰਾਬ ਕਰ ਦਿੰਦੇ, ਫਿਰ ਪਾਵਰ ਜੀ ਕਰ ਜਾਂਦਾ ਵੀ ਪਾਵਰ ਪਾਉਣੀ ਆ ਹੋਰ। ਪਹਿਲਾਂ ਇਹ ਦੱਸ, ਇੱਕ ਬਾਈ ਖੰਨੇ ਪਿੰਡ ਤੋਂ ਅਸੀਂ ਟਰੈਕਟਰ ਤਿਆਰ ਕਰਾਇਆ ਤਾ ਸੋਨਾਲੀਕਾ, ਨਵਾਂ ਹੀ ਲਿਆ ਤਾ ਆਪਣੇ ਵੀਰਾਂ ਨੇ, ਕਾਕੇ ਵੀਰ ਨੇ ਡਿਮਾਂਡ ਪਾਈ, ਕਿਵੇਂ ਚੱਲਦਾ ਉਹ?
ਪੂਰਾ ਓਕੇ।
ਓਕੇ। ਉਹਨਾਂ ਦੀ ਡਿਮਾਂਡ ਬਾਈ ਯਾਰ ਤਿਆਰ ਕਰਾਇਆ ਤਾਂ ਇੱਕ ਤੀ, ਕਹਿੰਦੇ ਰੂਟਾਵੀਟਰ ਖਿੱਚਣਾ ਚਾਹੀਦਾ ਵੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਹਾਂ ਵੀ ਰੂਟਾਵੀਟਰ ਨਹੀਂ ਖਿੱਚਦਾ ਸੀ।
ਹਾਂ, ਹੁਣ
ਚੱਕਰ ਤੋੜਦਾ, ਹੁਣ ਤਾਂ ਪੂਰਾ ਘੈਂਟ ਚੱਲਦਾ।
ਕਿੰਨੇ ਫੁੱਟਾਂ?
ਨੌ।
9 ਫੁੱਟਾ ਰੂਟਾਵੀਟਰ ਖਿੱਚਦਾ ਏ।
ਪੂਰੇ ਨਾਲ ਪੂਰਾ ਭਾਰੀ।
ਪਹਿਲਾਂ ਤਾਂ ਛੋਟਾ ਤਾ ਨਾ ਉਹਨਾਂ ਕੋਲ, ਪਹਿਲਾਂ 7 ਫੁੱਟ ਨੂੰ ਰੋਂਦਾ ਤਾ ਬਾਈ, ਫਿਰ ਹੁਣ 9 ਫੁੱਟਾ ਖਿੱਚਣ ਲੱਗ ਗਿਆ।
ਪਹਿਲਾਂ 7 ਫੁੱਟ ਸੀ।
ਟਰਬੋ ਦਾ ਫਾਇਦਾ ਤਾਂ ਹੈਗਾ ਕਿ ਨਹੀਂ?
ਹੈਗਾ ਹੈਗਾ।
ਬਾਕੀ ਬਾਈ ਬਾਬੇ ਨਾਨਕ ਦੀ ਕਿਰਪਾ ਨਾਲ ਪ੍ਰੋਗਰਾਮ ਵਧੀਆ ਰਿਹਾ ਬਾਈ, ਵਿਆਹ ਸਾਰਾ ਕੁਝ ਵਧੀਆ ਹੋ ਗਿਆ। ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਚੱਲੀਏ ਹੁਣ ਆਪਾਂ, ਠੰਡ ਲੱਗਦੀ ਹੈ।
ਹੋਰ ਠੰਡੇ ਬਹੁਤ ਆ, ਪਹਾੜਾਂ ਦਿਖਦੇ ਨੇ ਪੂਰੇ।
ਆਏ ਆ ਆਹ ਸਾਡੇ ਨਾ ਬਾਈ ਦੀ ਲੜੀਆਂ ਬਾਲੀਆਂ ਭੁੱਲ ਜਾਂਦੇ ਆ, ਲਾਈਆਂ ਵੀ ਦੀਵਾਲੀ ਦੀਆਂ, ਹੁਣ ਤਾਰ ਦੇਣੀਆਂ ਹੈ ਆਪਾਂ ਨੇ। ਉਹ ਸਾਹਮਣੇ ਨਿੱਤਰ ਬਾਈ ਇਹਨਾਂ ਦਾ ਘਰ ਆ।
ਇਹ ਲੈ ਹਨੇਰਾ ਹੀ ਹਨੇਰਾ ਹੋਇਆ ਵਿਚਾਰੇ ਪਾਸੇ ਨੂੰ। ਹੈਂ, ਬੱਲਬ ਕਰਦੇ ਬੰਦ, ਚੱਲੀਏ ਫਿਰ ਹੇਠਾਂ ਨੂੰ। ਲਓ ਚੱਲਦੇ ਆ ਬਾਈ ਹੇਠਾਂ ਨੂੰ, ਕੋਠੇ ਤੇ ਗੇੜੀ ਮਾਰਨ ਆਏ ਤੇ।